National Highway Authority of India ਦੇ ਠੇਕੇਦਾਰਾਂ ਤੇ ਹਮਲਾ ਕਰਨ ਦੇ ਜਾਂ ਉਹਨਾਂ ਨੂੰ ਜਿੰਦਾ ਸਾੜ ਦੇਣ ਦੇ ਜਿਹੜੀਆਂ ਧਮਕੀਆਂ ਦੇ ਰੂਪ ਦੇ ਵਿੱਚ ਸ਼ਿਕਾਇਤ ਆ ਜਿਹੜੀ ਸਾਹਮਣੇ ਆਉਂਦੀ ਹੈ। ਇਹ ਸ਼ਿਕਾਇਤ ਜਲੰਧਰ ਦੇ ਪੁਲਿਸ ਦੇ ਕੋਲ ਵੀ, ਲੁਧਿਆਣਾ ਪੁਲਿਸ ਕੋਲ ਵੀ ਜਾਂਦੀ ਹੈ, ਪਰ ਦਾਖਾ ਡੀਐਸਪੀ ਜਤਿੰਦਰਪਾਲ ਸਿੰਘ, ਉਹਨਾਂ ਦੇ ਨਾਲ ਸਾਡੀ ਗੱਲਬਾਤ ਹੋਈ ਔਰ ਜਾਣਕਾਰੀ ਉਹਨਾਂ ਤੋਂ ਹਾਸਲ ਅਸੀਂ ਕੀਤੀ ਔਰ ਸਤਾਰਾਂ ਦੇ ਖਿਲਾਫ ਛੇ ਤਰੀਕ ਨੂੰ ਹੀ ਮਾਮਲਾ ਦਰਜ ਹੋ ਗਿਆ ਸੀ। ਛੇ ਅਗਸਤ ਨੂੰ ਇਹ ਮਾਮਲਾ ਦਰਜ ਹੋਇਆ। ਪੁਲਿਸ ਦਾ ਕਹਿਣਾ ਹੈ ਕਿ ਸਾਡੇ ਕੋਲ ਪਹਿਲਾਂ ਕਦੇ ਇਹਨਾਂ ਦੀ ਕੋਈ ਸ਼ਿਕਾਇਤ ਨਹੀਂ ਆਈ ਕੰਪਨੀ ਦੀ, ਇਹ ਪਹਿਲੀ ਵਾਰੀ ਸ਼ਿਕਾਇਤ ਆਈ ਹੈ। ਹਾਲਾਂਕਿ ਇਹਨਾਂ ਨੇ ਆਪ ਵੀ ਕਈ ਥਾਵਾਂ ਦੇ ਉੱਤੇ ਲਾਪਰਵਾਹੀ ਵਰਤੀ ਹੈ ਔਰ ਕੰਪਨੀ ਦੇ ਵਿੱਚ ਖਿਲਾਫ ਜਿਹੜਾ ਪੈਸਿਆਂ ਦਾ ਲੈਣ ਦੇਣ ਦੇ ਕਰਕੇ ਇਹ ਜ਼ਿਆਦਾ ਰੌਲਾ ਵਧਿਆ, ਜਿਸ ਦੇ ਕਰਕੇ ਮਾਮਲਾ ਜ਼ਿਆਦਾ ਤੂਲ ਫੜ ਗਿਆ। ਡੀਐਸਪੀ ਜਤਿੰਦਰਪਾਲ ਸਿੰਘ ਜਿਹੜੇ ਕਿ ਦਾਖਾ ਦੇ ਵਿੱਚ ਤਾਇਨਾਤ ਨੇ, ਉਹਨਾਂ ਨੇ ਸਾਰੇ ਮਾਮਲੇ ਦੀ ਜਾਣਕਾਰੀ ਦਿੱਤੀ ਹੈ। ਸਤਾਰਾਂ ਦੇ ਖਿਲਾਫ ਪਰਚਾ ਦਰਜ ਹੋਇਆ, ਦੋ ਬਾਈ ਨੇਮ ਤੇ ਪੰਦਰਾਂ ਅਣਪਛਾਤਿਆਂ ਦੇ ਖਿਲਾਫ ਮਾਮਲਾ ਦਰਜ ਹੋਇਆ, ਯਾਨੀ ਕਿ ਸਤਾਰਾਂ ਦੇ ਖਿਲਾਫ ਇਹ ਮਾਮਲਾ ਦਰਜ ਹੋ ਗਿਆ। ਇਸ ਕੇਸ ਦੇ ਵਿੱਚ ਹਾਲੇ ਤੱਕ ਕੋਈ ਵੀ ਗ੍ਰਿਫਤਾਰੀ ਨਹੀਂ ਹੋਈ ਹੈ। ਡੀਐਸਪੀ ਜਤਿੰਦਰਪਾਲ ਸਿੰਘ ਹੁਣੀ ਜਾਣਕਾਰੀ ਜੋ ਸਾਂਝੀ ਕਰਦੇ ਨੇ, ਉਹਨਾਂ ਨੇ ਕੀ ਵਿਸਥਾਰ ਦੇ ਨਾਲ ਜਾਣਕਾਰੀ ਦਿੱਤੀ ਹੈ, ਪਹਿਲਾਂ ਉਹ ਸੁਣੋ, ਉਸ ਤੋਂ ਬਾਅਦ ਦੱਸਦੇ ਹਾਂ ਕਿ ਹੁਣ ਇਹ ਮਾਮਲਾ ਕਿਹੜੇ ਮੋੜ ਤੱਕ ਪੁੱਜਿਆ। ਡੀਐਸਪੀ ਸਾਹਿਬ, ਇਸ ਮਾਮਲੇ ਦੇ ਵਿੱਚ ਜਿਹੜੀ ਸ਼ਿਕਾਇਤ ਆਉਂਦੀ ਹੈ ਤੁਹਾਡੇ ਕੋਲ, ਉਹ ਸ਼ਿਕਾਇਤ ਪਹਿਲੀ ਵਾਰੀ ਕਦੋਂ ਮਿਲੀ ਔਰ ਉਸ ਤੋਂ ਬਾਅਦ ਐਫ ਆਈ ਆਰ ਕਦੋਂ ਦਰਜ ਹੋਈ ਹੈ ਔਰ ਕਿਸ ਕਿਸ ਦੇ ਖਿਲਾਫ ਹੋਈ ਹੈ?
ਮੈਂ ਤੁਹਾਨੂੰ ਦੱਸਦਾ, ਇਹ ਛੇ ਤਰੀਕ ਦਾ ਐਫ ਆਈ ਆਰ ਹੈ।
ਜੀ। ਜੀ।
ਸ਼ਾਇਦ ਚਾਰ ਜਾਂ ਪੰਜ ਤਰੀਕ ਦੀ ਗੱਲ ਹੈ ਵੀ ਜਦੋਂ ਉਹਨਾਂ ਦਾ ਫੋਨ ਆਇਆ ਐਸ ਐਚ ਓ ਨੂੰ ਕਿ ਵੀ ਇੱਥੇ ਬੰਦੇ ਆ ਗਏ, ਕੰਟਰੋਲ ਰੂਮ ਤੇ ਫੋਨ ਗਿਆ ਇੱਕ ਹੈ ਨਾ, ਤੇ ਐਸ ਐਚ ਓ ਨੂੰ ਮੈਂ ਭੇਜਤਾ।
ਜੀ। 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 ਜੀ।
ਉਹ ਕਹਿੰਦੇ ਵੀ ਇੱਥੇ ਨਿਊਸੈਂਸ ਕ੍ਰੀਏਟ ਕਰ ਰਹੇ। ਜਦੋਂ ਐਸ ਐਚ ਓ ਗਿਆ, they were all sitting in the their office.
ਹੂੰ ਜੀ।
ਉਹ ਦੋਨਾਂ ਨੂੰ ਕਹਿਤਾ ਵੀ ਕੀ ਮੁੱਦਾ ਤੁਹਾਡਾ? ਉਹ ਕਹਿੰਦਾ ਅਸੀਂ ਪੈਸੇ ਲੈਣੇ ਆ। ਇਹ ਕਹਿੰਦੇ ਅਸੀਂ ਪੈਸੇ ਦੇਣੇ ਨਹੀਂ, ਅਸੀਂ ਦੇ ਚੁੱਕੇ ਆ, ਇਹਨਾਂ ਨੇ ਕੰਮ ਨਹੀਂ ਕੀਤਾ ਆਪਕਾ।
ਜੀ। ਜੀ।
ਉਹਨਾਂ ਦਾ ਤੁਸੀਂ ਆਪਣਾ ਰਿਕਾਰਡ ਲੈ ਕੇ ਥਾਣੇ ਆ।
ਜੀ।
ਠੀਕ ਹੈ ਜੀ, ਉਹ ਥਾਣੇ ਆ ਗਏ।
ਜੀ।
ਇੱਕ ਪਾਰਟੀ ਆ ਗਈ, ਇਹ ਐਮ ਕੇ ਵਾਲੀ ਪਾਰਟੀ ਨਹੀਂ ਹੈ।
ਜੀ।
ਠੀਕ ਹੈ ਜੀ।
ਜੀ।
ਉਹ ਕਹਿੰਦੇ ਜੀ ਅਸੀਂ ਆਹ ਪੈਸੇ ਲੈਣੇ ਆ। ਉਹ ਕਹਿੰਦੇ ਜਦੋਂ ਪੈਸੇ ਲੈਣੇ ਆ ਭਾਈ, ਇਹਨਾਂ ਕੋਲ ਟ੍ਰਿਬਿਊਨਲ ਹੋਊਗਾ, ਕੋਈ ਕੋਰਟ ਹੋਊਗਾ, ਕੋਈ ਇਹਨਾਂ ਦਾ ਦਫ਼ਤਰ ਹੋਊਗਾ ਹਾਇਰ ਅਥਾਰਟੀ ਦਾ, ਤੁਸੀਂ ਉੱਥੇ ਜਾ ਕੇ, ਇੱਥੇ ਆਏ ਨਹੀਂ ਨਿਊਸੈਂਸ ਕ੍ਰੀਏਟ ਕਰਨੀ।
ਜੀ। ਜੀ। ਜੀ।
ਵੀ ਆਈਂਦਾ ਦੇਖੋ, ਅੱਜ ਤਾਂ ਤੁਸੀਂ ਪੰਦਰਾਂ ਬੰਦੇ ਆ ਗਏ।
ਜੀ।
ਠੀਕ ਹੈ, ਪੰਦਰਾਂ ਬੰਦੇ ਦੇ ਨਾਲ ਗੱਲ ਕਰਨ ਦਾ ਮਤਲਬ ਨਹੀਂ ਹੁੰਦਾ ਗਾ, ਇਹ ਪ੍ਰੈਸ਼ਰ ਬਣਾਉਣ ਦਾ ਮਤਲਬ ਹੁੰਦਾ।
ਜੀ।
ਤੁਸੀਂ ਆਓ, ਦੋ ਤਿੰਨ ਬੰਦੇ ਫੈਕਟ ਨੂੰ, ਜਿਹਨੇ ਪੈਸੇ ਲੈਣੇ ਆ, ਜਿਹਨੇ ਕੋਈ ਹਿਸਾਬ ਕਿਤਾਬ ਪਤਾ, ਉਹ ਆਵੇ, ਜਿਹੜਾ ਵੀ ਆਵੇ, ਆਪਣੀ ਮੀਟਿੰਗ ਕਰੋ, ਇਹਨਾਂ ਦੇ ਸੀਨੀਅਰ ਅਫਸਰਾਂ ਨੂੰ ਮਿਲੋ, ਇਹਨਾਂ ਦੇ ਹੈੱਡ ਆਫਿਸ ਜਾਓ।
ਜੀ। ਜੀ।
ਕਿਉਂਕਿ ਪੰਦਰਾਂ ਕਰੋੜ ਰੁਪਏ ਦੀ ਉਹਨਾਂ ਦੀ ਟੋਟਲ ਟੋਟਲ ਅਮਾਉਂਟ ਸੀਗਾ, ਦਸ ਕਰੋੜ ਤਾਂ ਉਹ ਦੇ ਚੁੱਕੇ ਨੇ।
ਜੀ।
ਮੈਂ ਕਿਹਾ ਵੀ ਜਿਹਨੇ ਦਿੱਤੇ ਆ ਉਹ ਬਾਕੀ ਕੋ ਰੋਕੂਗਾ?
ਜੀ।
ਕੋਈ ਕੋਈ ਆਬਜੈਕਸ਼ਨ ਹੋਊਗੀ, ਆਬਜੈਕਸ਼ਨ ਦੂਰ ਕਰੋ, ਤੁਸੀਂ ਲੈ ਲਓ ਪੈਸੇ।
ਜੀ ਜੀ ਇਹ ਪੈਸਿਆਂ ਦਾ ਹੀ ਸਿਰਫ ਲੈਣ ਦੇਣ ਦਾ ਮਸਲਾ ਹੈ?
ਠੀਕ ਹੈ ਜੀ।
ਕਿਉਂਕਿ ਗੱਲਾਂ ਪਬਲਿਕ ਡੋਮੇਨ 'ਚ ਜਿਹੜੀਆਂ ਆਈਆਂ ਉਸ ਦੇ ਵਿੱਚ ਤੇ ਜੀ ਜੀ ਇਹ ਗੱਲ ਕਿਹਨੇ ਕਹੀ ਹੈ, ਕਿਸ ਕਿਉਂ ਕਹੀ ਗਈ ਹੈ, ਕਦੋਂ ਕਹੀ ਗਈ ਕਿ ਜਿੰਦਾ ਜ- ਜਲਾ ਦਿਆਂਗੇ ਅਸੀਂ ਤੁਹਾਨੂੰ, ਇਸ ਤਰ੍ਹਾਂ ਮਾਰ ਦਿਆਂਗੇ?
ਪੈਸੇ ਪੈਸੇ ਲੈਣ ਦੇਣ ਦਾ ਪੈਸੇ ਪੈਸੇ ਲੈਣ ਦੇਣ ਦਾ। ਨਹੀਂ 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 ਨਹੀਂ, ਦੇਖੋ ਉਹ ਗੱਲ ਉਹ ਗੱਲ ਮੇਰੀ ਗੱਲ ਸੁਣੋ।
ਜੀ।
ਹੁਣ ਜਿਵੇਂ ਮੈਂ ਆ, ਤੁਸੀਂ ਲੜ ਪਏ, ਦੋਨੇ ਆਪਾਂ ਲੜ ਪੈਂਦੇ ਆ ਨਾ, ਤੁਸੀਂ ਮੈਂ ਮਤਲਬ ਤੇਰੇ ਗੋਲੀ ਮਾਰ ਦੂੰ,
ਜੀ।
ਜੀ।
ਹੈ ਉਹ ਗੋਲੀ ਮਾਰ ਦੂੰ, ਨਾ ਤਾਂ ਮੇਰੇ ਕੋਲ ਰਿਵਾਲਵਰ ਹੈ ਨਾ ਲਾਇਸੈਂਸ ਹੈ।
ਜੀ।
ਸੋ this is ਦਾ ਜਿਹੜੇ ਹੈ ਨਾ ਇਹ ਕੁਛ ਹੈ ਵੀ ਹਾਂ ਅੱਗ ਲਾ ਦਾਂਗੇ, ਇਹ ਕਰ ਦਾਂਗੇ, ਜੋ ਵੀ ਮਰੀਜ਼ ਦਾ ਹੁੰਦਾ ਕੰਮ ਹੈ ਨਾ, ਉਹ ਕੋਈ ਕਿੱਦਾਂ ਨਹੀਂ, ਕੋਈ ਕਿਸੇ ਨੂੰ ਥੱਪੜ ਨਹੀਂ ਮਾਰਿਆ, ਕਿਸੇ ਨੂੰ ਕੁਛ ਨਹੀਂ ਕੀਤਾ ਹੋਇਆ।
ਜੀ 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 ਜੀ
ਹਾਂ, ਇੰਨਾ ਜ਼ਰੂਰ ਹੈ ਵੀ they came and they violate. ਉਹਨਾਂ ਦੇ ਟਰੈਕ ਉਹਨਾਂ ਦੇ ਨਾਲ ਆਉਣੇ ਆ, ਟਾਈਮ ਲੈਣ, ਦੋ ਤਿੰਨ ਬੰਦੇ ਆਉਣ, ਚਾਰ ਬੰਦੇ, ਬੰਦੇ ਤਾਂ ਬੰਦੇ ਨਾਲ ਹੀ ਗੱਲ ਕਰਦੇ ਨਾ ਟੇਬਲ ਤੇ ਬੈਠ ਕੇ।
ਜੀ ਜੀ ਹੂੰ ਇੱਕ M K C infrastructure limited company ਹੈ, ਉਹਦੇ ਵੱਲੋਂ ਸ਼ਿਕਾਇਤ ਆਈ ਹੈ।
ਇਹੀ ਕੰਪਨੀ, ਹਾਂਜੀ ਹਾਂਜੀ, ਉਹਨਾਂ ਵੱਲੋਂ।
ਇਹ ਤਾਂ ਇਹ ਵੀ ਕਹਿੰਦੇ ਰਹੇ ਆ, ਦਿਖਾਈ ਦਿੱਤੇ ਆ, ਕਿਉਂਕਿ ਕੁਝ ਅਖਬਾਰਾਂ ਵਿੱਚ ਖਬਰਾਂ ਛਪੀਆਂ ਨੇ, ਕਹਿੰਦੇ ਕਿ ਅਸੀਂ ਵਾਰ-ਵਾਰ ਪੁਲਿਸ ਦੇ ਗੇੜੇ ਕੱਢਦੇ ਰਹੇ, ਸਾਡੀ ਸੁਣੀ ਨਹੀਂ ਗਈ ਪਹਿਲਾਂ।
ਨਹੀਂ ਨਹੀਂ ਨਹੀਂ, ਇਹਨਾਂ ਤੇ ਤਾਂ ਆਹ ਮਾਈਨਿੰਗ ਦਾ ਇੱਥੇ ਕੋਈ ਪਤਾ ਨਹੀਂ, ਇੱਥੇ ਮਾਈਨਿੰਗ ਚੱਲਦੀ ਸੀ ਕਿਉਂਕਿ ਹੁਣ ਮਾਈਨਿੰਗ ਦਾ ਉਹ ਨਹੀਂ ਹੁੰਦਾ।
ਜੀ।
ਇਹਨਾਂ ਨੇ ਜਿੰਨੀ ਪਰਮਿਸ਼ਨ ਸੀ ਉਸ ਤੋਂ ਵੀ ਜ਼ਿਆਦਾ ਕੀਤੀ ਹੋਈ ਹੈ।
ਜੀ।
ਉਹਦਾ ਸ਼ਾਇਦ ਹੁਣ ਤਾਂ ਤੁਸੀਂ ਮਾਈਨਿੰਗ ਡਿਪਾਰਟਮੈਂਟ ਤੁਸੀਂ ਉਹ ਦੇ ਦੇ ਦੇਣੋ ਬੈਟਰ।
ਜੀ।
ਉਹ ਪਤਾ ਨਹੀਂ ਸੱਤ ਅੱਠ ਕਰੋੜ ਦਾ ਇਹਨਾਂ ਨੂੰ ਪੈਨਲਟੀ ਵੀ ਲਾ ਰਹੇ।
ਜੀ, ਮਤਲਬ ਕੰਪਨੀ ਨੇ ਵੀ ਆਪਦੇ ਕੰਮ 'ਚ ਕੁਤਾਹੀ ਵਰਤੀ ਹੈ।
ਠੀਕ ਹੈ ਜੀ। ਦੇਖੋ, ਗੱਲ ਇਹ ਹੈ, ਮੈਂ ਇਸ ਕਰਕੇ ਨਹੀਂ ਕਹਿ ਸਕਦਾ ਕਿਉਂਕਿ ਮੈਂ ਸੀਏ ਨਹੀਂ ਹਾਂ, ਚਾਰਟਰਡ ਅਕਾਊਂਟੈਂਟ ਨਹੀਂ ਹਾਂ, ਹਨਾ।
ਹੂੰ
ਮੈਨੂੰ ਤਾਂ ਆਪਣੇ ਕਾਨੂੰਨ ਦਾ ਪਤਾ ਹੈ ਵੀ ਜੋ ਜੋ ਕਰਨਗੇ ਸੋ ਭਰਨਗੇ।
ਜੀ।
ਜੋ ਹਿਸਾਬ ਕਿਤਾਬ ਇਹਨਾਂ ਦਾ ਕੀ ਐਮਓਯੂ ਹੈ, ਕੀ ਉਹ ਹੈ, ਉਹਦਾ ਸਾਨੂੰ ਨਹੀਂ ਪਤਾ।
ਜੀ
ਮੈਂ ਤਾਂ ਹੀ ਚਾਹੁੰਦਾ ਸੀਗਾ ਕਿ ਭਈ ਇਹ ਦੋਨੇ ਪਾਰਟੀਆਂ ਆਪਣੇ ਆਪਣੇ ਐਕਸਪਰਟਸ ਨਾਲ ਬੈਠ ਜਾਣ ਵੀ ਜਿੱਥੇ ਵੀ ਕੋਈ ਇਹਨਾਂ ਦੀ ਮਿਸਅੰਡਰਸਟੈਂਡਿੰਗ ਹੈ, that could be sorted out.
ਜੀ ਜੀ ਜੀ। ਕਿਉਂਕਿ ਇਹ ਮਾਮਲਾ ਬੇਸ਼ੱਕ ਉਸ ਇਲਾਕੇ ਦੇ ਨਾਲ ਸੰਬੰਧਿਤ ਹੈ, ਪਰ ਇਸ ਦਾ ਪ੍ਰਭਾਵ ਪੰਜਾਬ ਪੱਧਰ 'ਤੇ ਪੈ ਰਿਹਾ ਹੈ, ਕਈ ਪ੍ਰੋਜੈਕਟ ਰੁਕਣ ਦੀਆਂ ਗੱਲਾਂ ਵੀ ਹੋ ਰਹੀਆਂ।
ਨਹੀਂ, ਦੇਖੋ, ਆਪਾਂ ਨੂੰ ਜਦੋਂ ਦਰਖਾਸਤ ਇਹਨਾਂ ਦੀ ਆਈ, ਇਹਨਾਂ ਨੇ ਵਾਪਸ ਨੂੰ ਦਿੱਤੀ, ਸਾਡੇ ਕੋਲ ਆਈ, ਅਸੀਂ ਕੇਸ ਰਜਿਸਟਰ ਕਰਤਾ।
ਜੀ।
ਉਹ ਵਾਟਐਵਰ ਜਿਹੜੇ ਇਹਨਾਂ ਨੇ ਕੀਤਾ ਸੀ, ਅਸੀਂ ਉਹਨਾਂ ਨੂੰ ਜਿਹੜੇ ਬੰਦੇ ਨੇ ਉਹ ਬਾਈ ਨੇਮ ਨੇ, ਬਾਕੀ ਅਨਨੋਨ ਨੇ, ਉਹ ਇਹਨਾਂ ਦੀ ਅਸੀਂ ਸੀਸੀਟੀਵੀ ਫੁਟੇਜ ਕਢਾ ਰਹੇ।
ਇਹ ਕਿੰਨਿਆਂ ਦੇ ਖਿਲਾਫ ਹੋਇਆ ਜੀ ਮਾਮਲਾ ਦਰਜ?
ਇਹ ਮਾਮਲਾ ਦਰਜ ਹੋਏ ਦੋ ਬੰਦੇ ਤਾਂ ਬਾਈ ਨੇਮ ਨੇ ਜੀ, ਬਾਕੀ ਪੰਦਰਾਂ ਅਨਨੋਨ।
ਜੀ, ਸਤਾਰਾਂ ਦੇ ਖਿਲਾਫ ਪਰਚਾ ਦਰਜ ਹੋਇਆ।
ਧਾਰਾ ਦੇ ਖਿਲਾਫ।
ਤੇ ਇਹਨਾਂ ਦੇ ਵਿੱਚੋਂ ਕਿਸੇ ਦੀ ਗ੍ਰਿਫਤਾਰੀ ਹੋਈ ਹੈ ਹੁਣ ਤੱਕ?
ਹਾਲੇ ਗ੍ਰਿਫਤਾਰੀ ਨਹੀਂ ਹੋਈ ਜੀ, ਗ੍ਰਿਫਤਾਰੀ ਨਹੀਂ ਹੋਈ, because we are just collecting the evidence.
ਜੀ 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 ਜੀ। ਦਰਅਸਲ ਜਦੋਂ ਇਹ ਮਾਮਲਾ ਤੂਲ ਫੜ ਗਿਆ, ਸੋਸ਼ਲ ਮੀਡੀਆ ਤੇ ਚਰਚਾ ਦਾ ਵਿਸ਼ਾ ਬਣ ਗਿਆ, ਤੇ ਉਸ ਤੋਂ ਬਾਅਦ ਮੁੱਖ ਸਕੱਤਰ ਅਨੁਰਾਗ ਵਰਮਾ ਨੇ DGP gaurav yadav ਨੂੰ ਵੀ ਦਿਸ਼ਾ ਨਿਰਦੇਸ਼ ਦਿੱਤੇ ਸਨ ਕਿ ਸੰਬੰਧਿਤ ਵਿਅਕਤੀਆਂ ਦੇ ਖਿਲਾਫ, ਕਿਉਂਕਿ ਇਹ ਮਾਮਲਾ ਬੜਾ ਸੀਰੀਅਸ ਹੈ ਤੇ ਇਸ ਨੂੰ ਸੀਰੀਅਸ ਨੋਟ ਤੇ ਲੈਣਾ ਚਾਹੀਦਾ ਹੈ ਤੇ ਤੁਰੰਤ ਐਫ ਆਈ ਆਰ ਦਰਜ ਹੋਣੀ ਚਾਹੀਦੀ ਹੈ, ਤੇ ਉਸ ਤੋਂ ਬਾਅਦ ਫਿਰ ਇਹ ਐਫ ਆਈ ਆਰ ਦਰਜ ਹੋ ਜਾਂਦੀ ਹੈ। ਹਾਲਾਂਕਿ ਪੁਲਿਸ ਨੇ ਕਿਹਾ, ਹੇਠਲੇ ਪੱਧਰ ਦੇ ਅਧਿਕਾਰੀਆਂ ਨੇ, ਕਿ ਇਸ ਤੋਂ ਪਹਿਲਾਂ ਕਦੇ ਕੋਈ ਸ਼ਿਕਾਇਤ ਹੀ ਨਹੀਂ ਆਈ, ਪਰ ਕੰਪਨੀ ਦਾ ਇਹ ਵੀ ਦਾਅਵਾ ਹੈ ਕਿ ਸ਼ਿਕਾਇਤਾਂ ਬਹੁਤ ਕੀਤੀਆਂ, ਗੇੜੇ ਬਹੁਤ ਕੱਢੇ ਜਲੰਧਰ ਪੁਲਿਸ ਦੇ, ਲੁਧਿਆਣਾ ਪੁਲਿਸ ਦੇ, ਪਰ ਕਿਤੇ ਕੋਈ ਐਫ ਆਈ ਆਰ ਦਰਜ ਨਹੀਂ ਸੀ ਹੋ ਰਹੀ। ਉਸ ਤੋਂ ਬਾਅਦ ਹਾਇਰ ਅਥਾਰਟੀ ਨੂੰ ਲੈਟਰ ਲਿਖਿਆ ਜਾਂਦਾ ਹੈ, ਮੁੱਖ ਸਕੱਤਰ ਨੂੰ ਲੈਟਰ ਜਾਂਦਾ ਹੈ, ਉਸ ਤੋਂ ਦਖਲ ਦੇਣ ਤੋਂ ਬਾਅਦ ਹੀ ਐਫ ਆਈ ਆਰ ਦਰਜ ਹੋਈ ਹੈ। ਹਾਲਾਂਕਿ ਠੇਕੇਦਾਰ ਜਿਹੜੇ ਕੰਪਨੀ ਹੈ, ਉਸ ਦੇ ਵਿੱਚ ਕੰਪਨੀ ਦਾ ਇਹ ਵੀ ਦਾਅਵਾ ਜਿਹੜੀ ਕਿ M K C infrastructure limited ਹੈ, ਉਸਨੇ ਕਿਹਾ ਕਿ ਵਾਰ-ਵਾਰ ਜਲੰਧਰ ਤੇ ਲੁਧਿਆਣਾ ਪੁਲਿਸ ਦੇ ਅਧਿਕਾਰੀਆਂ ਨੂੰ ਅਸੀਂ ਸ਼ਿਕਾਇਤਾਂ ਦਿੱਤੀਆਂ, ਪਰ ਕੋਈ ਕਾਰਵਾਈ ਨਹੀਂ ਹੋਈ। ਕਾਰਵਾਈ ਦੇ ਨਾਮ ਦੇ ਉੱਤੇ ਸਾਨੂੰ ਲਾਰੇ ਹੀ ਲਾਏ ਗਏ ਔਰ ਕਿਹਾ ਗਿਆ ਕਿ ਧਮਕੀਆਂ ਜਿਹੜੇ ਦੇ ਰਹੇ ਸਨ, ਕਦੇ ਮਾਰਕੁੱਟ ਕਰਦੇ ਰਹੇ ਸਾਡੇ ਨਾਲ ਤੇ ਕਦੇ ਸਾਡਾ ਕੰਮ ਰੁਕਵਾ ਦਿੰਦੇ ਸੀ। ਤੇ ਹੁਣ N H A I ਨੇ ਇਸ ਮਾਮਲੇ ਨੂੰ ਲੈ ਕੇ ਸਰਕਾਰ ਦੇ ਕੋਲ ਮਾਮਲਾ ਆਪਦਾ ਰੱਖਿਆ। ਉਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਤੁਰੰਤ ਹਰਕਤ ਦੇ ਵਿੱਚ ਆ ਜਾਂਦਾ ਹੈ। ਹਾਲਾਂਕਿ ਡੀ ਐਸ ਪੀ ਦਾ ਦਾਅਵਾ ਹੈ ਕਿ ਇਸ ਤੋਂ ਪਹਿਲਾਂ ਕਿਸੇ ਤਰ੍ਹਾਂ ਦੀ ਕੋਈ ਸਾਨੂੰ ਸ਼ਿਕਾਇਤ ਨਹੀਂ ਆਈ, ਜਦੋਂ ਪਹਿਲੀ ਵਾਰੀ ਸ਼ਿਕਾਇਤ ਆਈ ਹੈ ਤਾਂ ਅਸੀਂ ਤੁਰੰਤ ਕਾਰਵਾਈ ਕਰ ਦਿੱਤੀ ਹੈ। ਮਾਮਲਾ ਬੇਸ਼ੱਕ ਦੀ ਇੱਕ ਇਲਾਕੇ ਨਾਲ ਸੰਬੰਧਿਤ ਹੋਵੇ, ਪਰ ਇਸ ਦਾ ਪੰਜਾਬ ਸੂਬੇ ਦੇ ਉੱਤੇ ਪ੍ਰਭਾਵ ਪੈ ਰਿਹਾ, ਕਿਉਂਕਿ ਕਈ ਸੜਕੀ ਪ੍ਰੋਜੈਕਟ ਨੇ ਜਿਹੜੇ ਉਹ ਪਹਿਲਾਂ ਹੀ ਬ੍ਰੇਕਾਂ ਲੱਗੀਆਂ ਨੇ, ਕਿਉਂਕਿ ਕਈ ਥਾਵਾਂ ਤੇ ਐਕਵਾਇਰ ਕੀਤੀ ਜ਼ਮੀਨ ਆ ਜਿਹੜੀ ਉਸ ਤੋਂ ਕਬਜ਼ੇ ਛੁਡਾਉਣ ਦੀ ਗੱਲ ਨੂੰ ਲੈ ਕੇ ਵੀ ਖਫਾ ਨਜ਼ਰ ਆ ਰਹੀ ਹੈ ਕੇਂਦਰ ਸਰਕਾਰ, ਖਾਸ ਕਰਕੇ ਜਿਹੜੇ ਅਜਿਹੇ ਜਿਹੜੇ ਮਾਮਲਿਆਂ ਦੇ ਮੰਤਰੀ ਨੇ ਨਿਤਿਨ ਗਡਕਰੀ, ਉਹਨਾਂ ਨੇ ਪਹਿਲਾਂ ਹੀ ਪੰਜਾਬ ਦੇ ਇੱਕ ਮੰਤਰੀ ਨੂੰ ਬੇਰੰਗ ਮੋੜ ਦਿੱਤਾ ਸੀ ਔਰ ਇੱਥੋਂ ਤੱਕ ਕਿਹਾ ਸੀ ਕਿ ਪਹਿਲਾਂ ਐਕਵਾਇਰ ਕੀਤੀ ਜ਼ਮੀਨ ਤੇ ਕਬਜ਼ੇ ਛੁਡਵਾਏ ਜਾਣ, ਉਸ ਤੋਂ ਬਾਅਦ ਅਗਲੀ ਗੱਲ ਕਰਾਂਗੇ। ਔਰ ਮੁੱਖ ਮੰਤਰੀ bhagwant mann ਨੇ ਵੀ ਉਸ ਤੋਂ ਬਾਅਦ ਦਾਅਵਾ ਕੀਤਾ ਸੀ ਕਿ ਮੈਂ ਖੁਦ ਕਿਸਾਨ ਜਥੇਬੰਦੀਆਂ ਤੱਕ ਤਾਂ ਜਿਹੜੇ ਜਿਹੜੇ ਲੋਕਾਂ ਨੂੰ ਪਰੇਸ਼ਾਨੀ ਹੈ ਜਾਂ ਸੰਤੁਸ਼ਟੀ ਨਹੀਂ ਹੈ ਉਹਨਾਂ ਪ੍ਰੋਜੈਕਟਾਂ ਤੋਂ, ਉਹਨਾਂ ਨਾਲ ਖੁਦ ਗੱਲਬਾਤ ਦਾ ਰਾਬਤਾ ਕਾਇਮ ਕਰਾਂਗੇ। ਹਾਲੇ ਤੱਕ ਉਹ ਗੱਲਬਾਤ ਆਈ ਤਾਂ ਨਹੀਂ ਸਾਹਮਣੇ, ਪਰ ਕੋਸ਼ਿਸ਼ ਇਹ ਦੱਸੀ ਜਾ ਰਹੀ ਹੈ ਕਿ ਕੀਤੀ ਜਾਵੇਗੀ ਕਿ ਕਿਸਾਨ ਜਥੇਬੰਦੀਆਂ ਨੂੰ ਜਾਂ ਸੰਬੰਧਿਤ ਵਿਅਕਤੀ ਨੇ ਜਿਨ੍ਹਾਂ ਦੀ ਜ਼ਮੀਨ ਉੱਥੇ ਆਉਂਦੀ ਹੈ, ਉਹਨਾਂ ਨੂੰ ਮਨਾਇਆ ਜਾਵੇ ਕਿ ਇਸ ਪ੍ਰੋਜੈਕਟ ਨੂੰ ਚੱਲਣ ਦੇ ਨਾਲ ਕਿਸ ਦਾ ਕਿੰਨਾ ਫਾਇਦਾ ਹੋ ਸਕਦਾ ਹੈ। ਹੁਣ ਵੱਖ-ਵੱਖ ਮਾਮਲਿਆਂ ਦੇ ਕਰਕੇ ਮਾਮਲਾ ਤੂਲ ਫੜ ਗਿਆ ਸੀ ਤੇ ਹੁਣ ਐਫ ਆਈ ਆਰ ਇੱਕ ਦਰਜ ਜ਼ਰੂਰ ਹੋਈ ਹੈ, ਜਿਸ ਦੇ ਵਿੱਚ ਸਤਾਰਾਂ ਦੇ ਖਿਲਾਫ ਪਰਚਾ ਦਰਜ ਕਰ ਦਿੱਤਾ ਗਿਆ ਹੈ। ਫਿਲਹਾਲ ਜਦ ਤੱਕ ਕੋਈ ਨਵਾਂ ਅਪਡੇਟ ਆਉਂਦਾ, ਤਦ ਤੱਕ ਤੁਸੀਂ ਬਣੇ ਰਹੋ A B C Punjab ਦੇ ਨਾਲ।